ਸੋਸ਼ਲ ਮੀਡੀਆ ਤੇ ਵਿਵਾਦਿਤ ਵੀਡੀਓਜ਼ ਅਪਲੋਡ ਕਰਨ ਕਰਕੇ ਮਕਬੂਲ ਕੰਚਨ ਕੁਮਾਰੀ ਉਰਫ ਕਮਲ ਕੌਰ ਭਾਬੀ ਦੇ ਕਤਲ ਮਾਮਲੇ ਨੂੰ ਬਠਿੰਡਾ ਪੁਲਿਸ ਨੇ ਸੁਲਝਾ ਲਿਆ। ਇਸ ਵਾਰਦਾਤ ਦਾ ਮੁੱਖ ਸਾਜ਼ਿਸ਼ ਘਾੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਫਰਾਰ ਹੈ, ਪਰ ਉਸ ਦੇ ਦੋ ਸਾਥੀਆਂ ਨੂੰ ਪੁਲਿਸ ਨੇ ਲੰਘੀ ਰਾਤ ਗ੍ਰਿਫਤਾਰ ਕਰ ਲਿਆ। ਉਹਨਾਂ ਨੇ ਦੱਸਿਆ ਕਿ ਕਾਤਲਾਂ ਨੂੰ ਕੰਚਨ ਕੁਮਾਰੀ ਵੱਲੋਂ ਸੋਸ਼ਲ ਮੀਡੀਆ ਤੇ ਲੱਚਰ ਸਮੱਗਰੀ ਪਾਉਣ ਤੇ ਇਤਰਾਜ਼ ਸੀ। ਹੁਣ ਇਸ ਮਾਮਲੇ ਦੇ ਵਿੱਚ ਗਿਆਨੀ ਬੂਟਾ ਸਿੰਘ ਨੇ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਨੇ ਅਜਿਹੇ ਇਲਜ਼ਾਮ ਲਗਾਏ ਨੇ ਜਿਸ ਨੇ ਹਰ ਪਾਸੇ ਤਰਥੱਲੀ ਮਚਾ ਦਿੱਤੀ ਹੈ। ਬੂਟਾ ਸਿੰਘ ਨੇ ਆਖਿਆ ਕਿ ਕਤਲ ਤੋਂ ਪਹਿਲਾਂ ਕਮਲ ਕੌਰ ਭਾਬੀ ਨਾਲ ਰੇ\ਪ ਕੀਤਾ ਗਿਆ ਸੀ, ਇਸ ਤੋਂ ਬਾਅਦ ਗਲਾ ਘੁੱਟ ਕੇ ਮਾਰ ਦਿੱਤਾ ਗਿਆ। ਮਹਿਰੋਂ ਤੇ ਉਸਦੇ ਸਾਥੀ ਕੌਮ ਉੱਤੇ ਕਲੰਕ ਨੇ। ਉਹਨਾਂ ਇਲਜ਼ਾਮ ਲਗਾਇਆ ਕਿ ਪਹਿਲਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਸਦੇ ਦੋ ਸਾਥੀਆਂ ਨੇ ਕਮਲ ਕੌਰ ਨਾਲ ਬਲਾਤਕਾਰ ਕੀਤਾ ਅਤੇ ਫਿਰ ਗਲਾ ਘੋਟ ਕੇ ਮਾਰ ਦਿੱਤਾ। ਉਧਰ ਮੁਲਜ਼ਮ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸੋਸ਼ਲ ਮੀਡੀਆ ਤੇ ਆਪਣੇ ਇਕਬਾਲੀਆ ਬਿਆਨ 'ਚ ਆਖਿਆ ਹੈ ਕਿ ਉਹਨਾਂ ਨੂੰ ਲੜਕੀ ਦੇ ਨਾਂ ਨਾਲ ਕੌਰ ਸ਼ਬਦ ਤੋਂ ਖਿੱਚ ਸੀ। ਲੋਕਾਂ 'ਚ ਚਰਚਾ ਹੈ ਕਿ ਹੋ ਸਕਦਾ ਹੈ ਕਿ ਜੇਕਰ ਕੰਚਨ ਕੁਮਾਰੀ ਨੇ ਆਪਣਾ ਨਾਂ ਬਦਲ ਕੇ ਕਮਲ ਕੌਰ ਨਾ ਰੱਖਿਆ ਹੁੰਦਾ ਤਾਂ ਉਸਦੀ ਜਾਨ ਬਚ ਜਾਂਦੀ। ਇਸ ਦੇ ਨਾਲ ਹੀ ਕੰਚਨ ਕੁਮਾਰੀ ਦੀ ਰਹੱਸਮਈ ਮੌਤ ਦੇਸ਼ ਭਰ ਦੇ ਵਿੱਚ ਇੱਕ ਗਰਮ ਵਿਸ਼ਾ ਬਣ ਗਈ ਹੈ। Social media influencer Kanchan Kumari, ਜੋ ਲੋਕਾਂ ਵਿੱਚ ਕਮਲ ਕੌਰ ਭਾਬੀ ਦੇ ਨਾਮ ਨਾਲ ਮਸ਼ਹੂਰ ਸੀ, ਉਸ ਦੇ ਕਤਲ ਤੋਂ ਬਾਅਦ ਉਸ ਦੀ ਆਨਲਾਈਨ ਮਕਬੂਲੀਅਤ ਵਿੱਚ ਤੇਜ਼ੀ ਨਾਲ ਇਜ਼ਾਫਾ ਹੋ ਰਿਹਾ ਹੈ। ਪਿਛਲੇ ਦੋ ਦਿਨਾਂ ਦੌਰਾਨ ਉਸ ਦੇ ਇੰਸਟਾਗ੍ਰਾਮ ਅਕਾਊਂਟ ਨਾਲ ਵੀਹ ਹਜ਼ਾਰ ਤੋਂ ਵੱਧ ਨਵੇਂ ਫਾਲੋਅਰਸ ਜੁੜ ਗਏ ਨੇ ਤੇ ਪ੍ਰਸ਼ੰਸਕਾਂ ਦੀ ਗਿਣਤੀ ਤਿੰਨ ਪੁਆਇੰਟ ਤਿਰਾਸੀ ਲੱਖ ਤੋਂ ਵੱਧ ਕੇ ਚਾਰ ਪੁਆਇੰਟ ਚਾਰ ਲੱਖ ਹੋ ਗਈ ਹੈ। ਕੰਚਨ ਕੁਮਾਰੀ ਦੇ ਫੇਸਬੁੱਕ ਫਾਲੋਅਰਸ ਦੀ ਗਿਣਤੀ ਵੀ ਇੱਕ ਪੁਆਇੰਟ ਚੁਹੱਤਰ ਲੱਖ ਤੋਂ ਵੱਧ ਕੇ ਇੱਕ ਪੁਆਇੰਟ ਉਣਹੱਤਰ ਲੱਖ, ਜਦਕਿ YouTube channel subscribers ਦੋ ਪੁਆਇੰਟ ਛੱਤੀ ਲੱਖ ਤੋਂ ਵੱਧ ਕੇ ਦੋ ਪੁਆਇੰਟ ਸੱਤ ਲੱਖ ਹੋ ਗਏ ਨੇ। ਕੰਚਨ ਕੁਮਾਰੀ ਆਮ ਕਰਕੇ ਆਪਣੇ ਸੋਸ਼ਲ ਮੀਡੀਆ ਖਾਤਿਆਂ ਉੱਤੇ ਲੱਚਰ ਤੇ ਭੱਦੀ ਸ਼ਬਦਾਵਲੀ ਵਾਲਾ ਵਿਸ਼ਾ ਵਸਤੂ ਪਾਉਂਦੀ ਸੀ। ਹੁਣ ਤੱਕ ਦੀ ਪੁਲਿਸ ਜਾਂਚ ਮੁਤਾਬਕ ਕੰਚਨ ਕੁਮਾਰੀ ਨੂੰ ਪ੍ਰੋਮੋਸ਼ਨਲ ਵੀਡੀਓ ਦੇ ਬਹਾਨੇ ਬਠਿੰਡਾ ਸੱਦਿਆ ਗਿਆ ਸੀ। ਮਗਰੋਂ ਬੁੱਧਵਾਰ ਰਾਤ ਨੂੰ ਉਸ ਦੀ ਲਾਸ਼ ਆਦੇਸ਼ ਯੂਨੀਵਰਸਿਟੀ ਦੇ ਬਾਹਰ ਪਾਰਕ ਕੀਤੀ ਕਾਰ 'ਚੋਂ ਮਿਲੀ। ਅੱਤਵਾਦੀ ਅਰਸ਼ ਡੱਲਾ ਤੋਂ ਇਲਾਵਾ ਨਿਹੰਗ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕੰਚਨ ਕੁਮਾਰੀ ਵੱਲੋਂ ਸੋਸ਼ਲ ਮੀਡੀਆ ਤੇ ਪਾਏ ਜਾਂਦੇ ਵੀਡੀਓਜ਼ ਅਤੇ ਉਸਦੇ ਸਕਰੀਨ ਨਾਮ ਵਿੱਚ ਕੌਰ ਸ਼ਬਦ ਦੀ ਵਰਤੋਂ ਤੋਂ ਇਤਰਾਜ਼ ਜਤਾਇਆ ਸੀ। ਮਹਿਰੋਂ ਨੇ ਪਹਿਲਾਂ ਵੀ ਕੰਚਨ ਸਮੇਤ ਹੋਰਨਾਂ ਕੰਟੈਂਟ ਕ੍ਰੀਏਟਰਾਂ ਤੇ ਅਸ਼ਲੀਲ ਤੇ ਲੱਚਰਤਾ ਫੈਲਾਉਣ ਦਾ ਇਲਜ਼ਾਮ ਲਗਾਉਂਦਿਆਂ ਚੇਤਾਵਨੀਆਂ ਜਾਰੀ ਕੀਤੀਆਂ ਸੀ।
ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ ਕਮਲ ਕੌਰ ਦੇ ਨਾਲ ਬਲਾਤਕਾਰ ਕੀਤਾ, ਉਦੋਂ ਬਾਅਦ ਦੇ ਵਿੱਚ ਹਜੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ। ਇਹ ਜਨਾਨੀਆਂ ਮਾਰਨ ਵਾਲੇ ਸੂਰਮੇ ਯੋਧੇ ਨੇ ਜੀ ਸਾਡੇ। ਔਰ ਗੁਰੂ ਪਾਤਸ਼ਾਹ ਕਹਿੰਦੇ ਨਿਹੱਥੇ ਤੇ ਬੱਚੇ ਤੇ ਭੱਜੇ ਜਾਂਦੇ ਤੇ ਔਰਤ ਤੇ ਵਾਰ ਨਹੀਂ ਕਰਨਾ। ਤੇ ਇਹਨਾਂ ਹਰਾਮਖੋਰਾਂ ਨੇ ਹਜੂਰੀਏ ਦੇ ਨਾਲ ਇੱਕ ਔਰਤ ਨੂੰ ਮੌਤ ਦੇ ਘਾਟ ਉਤਾਰਿਆ। ਇਹ ਕੌਮ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ। ਉਹ ਕਹਿੰਦਾ ਜਿਹਦੇ ਨਾਮ ਨਾਲ ਕੌਰ ਜਾਂ ਸਿੰਘ ਲੱਗਿਆ ਉਹਨੂੰ ਅਸੀਂ ਬਖਸ਼ਾਂਗੇ ਨਹੀਂ। ਪਹਿਲੀ ਗੱਲ ਤਾਂ ਸੋਸ਼ਲ ਮੀਡੀਆ ਤੇ ਇੰਟਰਨੈਟ ਤੇ ਬਹੁਤ ਗੰਦ ਹੈ।
ਉੱਥੇ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਦੇਖਣਾ ਕੀ ਚਾਹੁੰਦੇ ਹੋ, ਤੁਸੀਂ ਕਿਸੇ ਤੇ ਪਾਬੰਦੀ ਨਹੀਂ ਲਾ ਸਕਦੇ। ਫਿਰ ਜਿਹੜਾ ਕੌਰ ਤੇ ਸਿੰਘ ਸ਼ਬਦ ਹੈ, ਇਹਦਾ ਸਿੱਖੀ ਨਾਲ ਕੋਈ ਲੈਣਾ ਦੇਣਾ ਨਹੀਂ। ਕੌਰ ਸ਼ਬਦ ਹਿੰਦੂ ਔਰਤਾਂ ਦੇ ਨਾਮ ਨਾਲ ਵੀ ਲੱਗਦਾ ਹੈ, ਸਿੰਘ ਸ਼ਬਦ ਜਿਹੜਾ ਹੈ ਉਹ ਹਿੰਦੂ ਬੰਦਿਆਂ ਦੇ ਨਾਮ ਨਹੀਂ ਨਾਮ ਨਾਲ ਲੱਗਦਾ ਹੈ। ਹੁਣ ਜਿਵੇਂ ਇੰਡੀਆ ਟੀਮ ਦੇ ਜਿਹੜੇ ਕ੍ਰਿਕਟਰ ਸਾਬਕਾ ਕਪਤਾਨ ਸੀ ਮਹਿੰਦਰ ਸਿੰਘ ਧੋਨੀ, ਉਹਦਾ ਨਾਮ ਨਾਲ ਵੀ ਸਿੰਘ ਲੱਗਦਾ, ਉਹ ਕਿਹੜਾ ਸਿੱਖ ਹੈ? ਰਾਜਾ ਜੈ ਸਿੰਘ, ਉਹ ਤਾਂ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਹੀ ਨਾਂ ਹੈ। ਆ ਜਿਹੜੇ ਫੁਕਰੀਆਂ ਮਾਰਦੇ ਨੇ ਨਾ ਕਿ ਜਿਹਦੇ ਨਾਮ ਨਾਲ ਸਿੰਘ ਲੱਗਿਆ ਜਾਂ ਕੌਰ ਲੱਗਿਆ, ਜੇ ਕੋਈ ਗਲਤ ਹਰਕਤ ਕਰੂ ਅਸੀਂ ਬਖਸ਼ਾਂਗੇ ਨਹੀਂ। ਮੈਂ ਬੇਨਤੀ ਕਰਨੀ ਹੈ ਅੰਮ੍ਰਿਤਪਾਲ ਕਤੀੜ ਨੂੰ ਜਾਂ ਉਹਦੀਆਂ ਭੇਡਾਂ ਜਿਹੜੀਆਂ ਹੱਲਾਸ਼ੇਰੀ ਦਿੰਦੀਆਂ ਨੇ ਕਿ ਚੰਗਾ ਕੰਮ ਕੀਤਾ। ਇੱਕ ਜਨਾਨੀ ਨੂੰ ਮਾਰ ਦੇਣਾ ਕਿੱਡੀ ਕਸੂਰਮੰਦੀ ਹੈ। ਜਿਹੜਾ ਮਹਾਭਾਰਤ ਇੱਕ ਯੁੱਧ ਹੋਇਆ, ਉਹ ਇੱਕ ਔਰਤ ਪਿੱਛੇ ਹੋਇਆ। ਤੁਸੀਂ ਸਟੇਜਾਂ ਤੇ ਲਾਹਣਤਾਂ ਪਾਉਂਦੇ ਹੋ, ਤੇ ਇਹਦਾ ਮਤਲਬ ਤੁਸੀਂ ਤਾਂ ਫਿਰ ਉਹਨਾਂ ਨਾਲ ਵੀ ਗਏ ਗੁਜ਼ਰੇ ਹੋ। ਜੇ ਰਾਵਣ ਸੀਤਾ ਨੂੰ ਲੈ ਕੇ ਗਿਆ ਸੀ, ਉਹਨੇ ਟੱਚ ਤੱਕ ਨਹੀਂ ਕੀਤਾ, ਤੁਸੀਂ ਤਾਂ ਉਹਨਾਂ ਨਾਲ ਵੀ ਗਏ ਗੁਜ਼ਰੇ ਹੋ। ਇੱਕ ਔਰਤ ਪਿੱਛੇ, ਜਾਣੀ ਕਿ ਜਨਾਨੀਆਂ ਮਾਰਨ ਵਾਲੇ, ਔਰਤਾਂ ਮਾਰਨ ਵਾਲੇ ਸੂਰਮੇ। ਇੱਕ ਪਹਿਲਾਂ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਹੈ। ਅੱਛਾ, ਫੇਰ ਨਹੀਂ ਇਹ ਬਾਜ ਹੁੰਦਾ, ਫਿਰ ਧਮਕੀਆਂ ਦਿੰਦਾ, ਕਹਿੰਦਾ ਜੇ ਕੋਈ ਹੋਰ ਆਊਗਾ ਸਾਹਮਣੇ, ਹੁਣ ਤੈਨੂੰ ਮੈਂ ਗਿਣਾਉਣਾ, ਬੰਦੇ ਦਾ ਪੁੱਤ ਬਣ ਕੇ ਉਧਰ ਨੂੰ ਮੂੰਹ ਕਰੀਂ। ਸਭ ਤੋਂ ਪਹਿਲਾਂ ਨਾਨਕਸਰ ਵਾਲੇ ਬਲਾਤਕਾਰੀ ਤੂੰ ਜਾ ਕੇ ਫੜੇ, ਉਹਨਾਂ ਤੋਂ ਪੈਸੇ ਲੈ ਕੇ ਸਮਝੌਤਾ ਕੀਤਾ, ਉਹ ਕਿਉਂ ਨਹੀਂ ਮਾਰੇ ਫਿਰ? ਆ ਇੱਕ ਬੰਤੇ ਵਰਗੇ ਬਾਂਦਰਾਂ ਪਿੰਡ ਦੇ ਨੇ ਦੋ ਮੁੰਡੇ, ਉਹਨਾਂ ਦਾ ਜਿਹੜਾ ਜੱਟ ਬਾਂਦਰਾਂ ਵਾਲੇ YouTube channel ਆ ਨਾ, ਉਹ ਫਰੋਲ ਕੇ ਦੇਖ ਲਓ, ਓਨੀ ਗੰਦਗੀ ਤਾਂ ਕਮਲ ਕੌਰ ਨੇ ਪਾਈ ਨਹੀਂ ਹੋਣੀ ਜਿੰਨੀ ਉਹ ਗੰਦਗੀ ਪਾ ਰਹੇ ਨੇ। ਨਾਲੇ ਬੰਦੇ ਕੌਣ ਨੇ? ਉਹ ਤਾਂ ਤੁਹਾਡੇ ਸਿੱਖਾਂ ਦੇ ਐ, ਜੱਟਾਂ ਦੇ ਮੁੰਡੇ ਨੇ। ਨਾਲ ਹੀ ਹੋਰ ਗੱਲ ਕਹਿ ਦਿੰਦਾ, ਸਨੀ ਲਿਓਨੀ ਸ਼ਰੇਆਮ ਕਹਿੰਦੀ ਹੈ ਕਿ ਮੈਂ ਸਿੱਖ ਪਰਿਵਾਰ ਵਿੱਚੋਂ ਆ, ਤੇ ਉਹਦੀਆਂ ਅਸ਼ਲੀਲ ਵੀਡੀਓ, ਹੋਰ ਵੀਡੀਓ ਕਿਹਨੇ ਦੇਖੀਆਂ ਹੋਣਗੀਆਂ? ਸਭ ਨੂੰ ਪਤਾ ਹੈ। ਆ ਜਿਹੜੀਆਂ ਬੀਬੀਆਂ ਸਾਡੇ ਘਰਾਂ ਵਿੱਚ ਨੇ ਨਾ, ਜਿਨ੍ਹਾਂ ਕੋਲੇ ਫੋਨ ਨੇ, ਜੇ ਤੁਸੀਂ ਰਿਸਰਚ ਕਰਨਾ ਹੋਵੇ, ਉਹ ਡਿਲੀਟ ਭਾਵੇਂ ਤੁਸੀਂ ਕਰ ਦਿਓ, ਫਿਰ ਵੀ ਸਾਹਮਣੇ ਆ ਜਾਊ। ਇਹਨਾਂ ਦੀ ਗੱਲਾਂ ਬਾਤਾਂ 'ਚੋਂ ਪਤਾ ਲੱਗਦਾ ਹੁੰਦਾ ਵੀ ਸਨੀ ਲਿਓਨ ਦੀਆਂ ਸਨੀ ਲਿਓਨੀ ਦੀਆਂ ਵੀਡੀਓ ਨੇ ਦੇਖੀਆਂ ਹੋਈਆਂ ਨੇ। ਆਪਣੇ ਆਪ ਨੂੰ ਭਲੇ ਮਾਨਸ ਨਾ ਬਣੋ। ਦੂਜੀ ਗੱਲ, ਜੇ ਤੁਸੀਂ ਉਸ ਕੁੜੀ ਨੂੰ ਇਹ ਕਹਿ ਕੇ ਮਾਰਿਆ ਕਿ ਉਹ ਗੰਦਗੀ ਪਾਉਂਦੀ ਸੀ, ਅਸ਼ਲੀਲ ਹਰਕਤਾਂ ਕਰਦੀ ਸੀ, ਫਿਰ ਸ਼ਰੇਆਮ ਲਲਕਾਰ ਕੇ ਮਾਰਦੇ ਨਾ, ਫਿਰ ਉਹਨੂੰ ਲਿਜਾ ਕੇ ਤੁਸੀਂ ਮਾਰਤਾ, ਡੈੱਡ ਬੋਡੀ ਉਹਦੀ ਲੁਕਾਉਣ ਦੀ ਕੋਸ਼ਿਸ਼ ਕਰਦੇ ਹੋ। ਫਿਰ ਉਸੇ ਵਕਤ ਜਦੋਂ ਮਾਰ ਦਿੱਤਾ ਸੀ, ਸਾਹਮਣੇ ਹੋ ਕੇ ਪੇਸ਼ ਹੁੰਦੇ ਪੁਲਿਸ ਦੇ ਵੀ ਅਸੀਂ ਇਹ ਕੰਮ ਕੀਤਾ ਹੈ। ਡਰਪੋਕਾਂ ਦੀ ਨਿਸ਼ਾਨੀ ਹੈ ਇਹ, ਬੁਜ਼ਦਿਲ ਕਹਿੰਦੇ ਆ ਤੁਹਾਨੂੰ। ਔਰ ਜਿਹੜੇ ਬੰਦਿਆਂ ਨੂੰ ਇਹ ਧਮਕੀਆਂ ਦਿੰਦਾ ਹੈ, ਭਾਵੇਂ ਕਿਸੇ ਕੁੜੀ ਨੂੰ ਧਮਕੀਆਂ ਦਿੰਦਾ, ਵੀਡੀਓ ਸੁਣ ਲਿਓ, ਮੇਰੇ ਨਾਲ ਕੰਟੈਕਟ ਕਰਿਓ। ਮੇਰਾ ਫੋਨ ਨੰਬਰ ਨੱਬੇ ਪੰਜ ਬਾਹਠ ਪਚਵੰਜਾ ਦੋ ਸੌ ਦੋ ਹੈ। ਜੇ ਅੰਮ੍ਰਿਤਪਾਲ ਇਦੋਂ ਬਾਅਦ ਕੋਈ ਹਰਕਤ ਕਰ ਗਿਆ, ਜੇ ਕੋਈ ਇਹ ਹਰਕਤ ਤੋਂ ਬਾਅਦ ਕਰ ਜੇ ਜਿਵੇਂ ਕਹਿੰਦਾ, ਫਿਰ ਬੰਦੇ ਦਾ ਪੁੱਤ ਬਣਾਵਾਂਗੇ, ਨਾਲੇ ਹੱਥ ਨਹੀਂ ਲਾਉਂਦੇ, ਨਾਲੇ ਕਾਨੂੰਨੀ ਕਾਰਵਾਈ ਦੇ ਮੁਤਾਬਕ ਟੰਗ ਕੇ ਦਿਖਾਵਾਂਗੇ, ਫਿਰ ਦੱਸਾਂਗੇ ਵੀ ਕਿਹੜੇ ਭਾਅ ਵਿਕਦੀ ਹੈ। ਇਹਦਾ ਮਤਲਬ ਜਿਹੜੇ ਆਹ ਕਮੈਂਟਾਂ ਵਿੱਚ ਵਾਹ ਵਾਹ ਕਰਦੇ ਨੇ, ਚੰਗਾ ਕੀਤਾ, ਤੁਸੀਂ ਚਾਹੁੰਦੇ ਹੋ ਵੀ ਕੌਮ ਦੇ ਮੱਥੇ ਤੇ ਕਲੰਕ ਲੱਗੇ? ਇਹ ਕੋਈ ਸੂਰਮਗਤੀ ਆ? ਜਿਹੜੇ ਆ ਤੁਹਾਡੇ ਸਰਸੇ ਵਾਲੇ ਵਰਗੀਆਂ ਕਤੀੜਾਂ ਬਲਾਤਕਾਰੀ ਨੇ, ਆ ਜਿਹੜੇ ਨਿਰੰਕਾਰੀ ਨੇ, ਤੁਸੀਂ ਆਪ ਫੜੇ ਨੇ, ਉਹਨਾਂ ਦਾ ਤੁਸੀਂ ਕੀ ਕਰ ਲਿਆ? ਮਾਰ ਦਿੱਤਾ ਉਹਨਾਂ ਨੂੰ ਤੁਸੀਂ। ਸਨੀ ਲਿਓਨੀ ਸ਼ਰੇਆਮ ਕਹਿੰਦੀ ਆ, ਉੱਥੇ ਤੱਕ ਪਹੁੰਚ ਹੈਗੀ ਆ, ਜਾ ਕੇ ਉਹਨੂੰ ਮਾਰ ਸਕਦੇ ਹੋ? ਪਤਾ ਹੈ ਵੀ ਅਗਲਾ ਟੁਕੜੇ ਕਰਕੇ ਬੋਰੀਆਂ 'ਚ ਪਵਾ ਦੂ, ਉਧਰ ਨੂੰ ਮੂੰਹ ਨਹੀਂ ਹੋਇਆ। ਉਹ ਤਾਂ ਇੱਕ ਬਿਹਾਰ ਦੀ ਕੁੜੀ ਆ। ਅੱਛਾ, ਇੱਥੇ ਇੱਕ ਹੋਰ ਕੰਟਰੋਵਰਸੀ ਹੋਣੀ ਆ, ਉਹ ਹਿੰਦੂ ਪਰਿਵਾਰ ਵਿੱਚੋਂ ਹੈ, ਠੀਕ ਹੈ, ਉਹਨੇ ਨਾਮ ਵਰਤ ਲਿਆ, ਕਮਲ ਕੌਰ ਰੱਖ ਲਿਆ। ਜਿਹੜੀਆਂ ਸਾਡੀਆਂ ਸਿੰਗਰ ਕੁੜੀਆਂ ਨੇ, ਕੀ ਉਹ ਸਾਰੀਆਂ ਜੱਟਾਂ ਦੀਆਂ ਨੇ? ਉਹ ਸਾਰੀਆਂ ਸਿੱਖਾਂ ਦੀਆਂ ਨੇ? ਉਹਨਾਂ ਨੇ ਵੀ ਕੌਰ ਨਾਂ ਰੱਖਿਆ ਹੋਇਆ ਨਾਮ। ਅਕੌਰ ਵੀ ਹੈ, ਉਹਦੇ ਗਾਣੇ ਸੁਣ ਲਿਓ, ਕਿੰਨੀ ਕੁ ਭਲੀ ਮਾਨਸ ਹੈ ਉਹ, ਸੁਣ ਲਿਓ ਗਾਣੇ ਉਹਦੇ। ਉਧਰ ਨੂੰ ਤੁਸੀਂ ਮੂੰਹ ਨਹੀਂ ਕਰਦੇ। ਉਹ ਕੁੜੀ ਨੂੰ ਤੁਸੀਂ ਘਰੋਂ ਲੈ ਕੇ ਗਏ, ਉਹਨੂੰ ਦਸ ਪੰਦਰਾਂ ਬੰਦੇ ਇਕੱਠੇ ਹੋ ਕੇ ਸਮਝਾ ਵੀ ਸਕਦੇ ਸੀ। ਮਤਲਬ ਕੀ ਹੈ, ਇਹਨਾਂ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹਨਾਂ ਦਾ ਬਲੈਕ ਮੇਲਿੰਗ ਦਾ ਧੰਦਾ ਹੈਗਾ, ਪੈਸੇ ਲੈਂਦੇ ਨੇ। ਜੇ ਉਹ ਪੰਜ ਸੱਤ ਲੱਖ ਦੇ ਦਿੰਦੀ, ਮੰਨ ਜਾਂਦੀ, ਫਿਰ ਉਹਨੂੰ ਕਿਹਨੇ ਮਾਰਨਾ ਸੀ? ਹੁਣ ਬੰਦੇ ਦਾ ਪੁੱਤ ਪੁਲਿਸ ਨੇ ਬਣਾਉਣਾ ਚੰਗੀ ਤਰ੍ਹਾਂ। ਹੁਣ ਕਹਿੰਦਾ ਸੀ ਗੰਦਗੀ ਸਾਫ਼ ਕਰਨੀ ਹੈ, ਕਿੱਥੋਂ ਕਿੱਥੋਂ ਗੰਦਗੀ ਸਾਫ਼ ਕਰੋ? ਗੱਲ ਕਹਿਣ ਲੱਗਾ ਸਿਰੇ ਦੀ, ਇਹ ਮੁਸਲਾ ਹੈ, ਜਿਹੜੀ ਦੀ ਬੈਕਗ੍ਰਾਉਂਡ ਹੈ ਨਾ, ਇਹ ਮੁਸਲਾ ਹੈ। ਇਹ ਕਿਹੜਾ ਤੂਫਾਨ ਫਿਰਦਾ ਹੁੰਦਾ ਨਾ ਮੁੰਡਾ ਉੱਤੇ ਸਰਦਾਈ ਬਣਾਉਂਦਾ, ਉਹ ਵੀ ਮੁਸਲਾ ਹੈ। ਇਹ ਸੱਚਾਈ ਹੈ। ਇਹ ਔਰੰਗਜ਼ੇਬ ਨੇ ਵੀ ਇਦਾਂ ਕੀਤਾ ਸੀ ਤੇ ਇਹ ਵੀ ਇਦਾਂ ਕਰ ਰਹੇ ਨੇ। ਮੈਂ ਬੈਠਾ ਆਪਣੇ ਘਰੇ, ਸ਼ਰੇਆਮ ਤੈਨੂੰ ਕਤੀੜ ਕਹਿਣਾ ਵੀ ਤੂੰ ਡਰਪੋਕ ਬੰਦਾ, ਜਨਾਨੀ ਮਾਰਨ ਵਾਲਾ, ਔਰਤ ਮਾਰਨ ਵਾਲਾ ਕਦੇ ਸੂਰਮਾ ਨਹੀਂ ਹੋ ਸਕਦਾ। ਤੁਸੀਂ ਕਿਹੜੇ ਗੁਰੂ ਸਾਹਿਬ ਦੀ ਗੱਲ ਕਰਦੇ ਹੋ? ਗੁਰੂ ਪਾਤਸ਼ਾਹ ਕਹਿੰਦੇ ਬੱਚੇ ਤੇ, ਨਿਹੱਥੇ ਤੇ, ਔਰਤ ਤੇ, ਭੱਜੇ ਜਾਂਦੇ ਤੇ ਵਾਰ ਨਹੀਂ ਕਰਨਾ।
ਜਿਹੜੀ ਇਹ ਔਰਤ ਤੇ ਵਾਰ ਕੀਤਾ, ਧੋਖੇ ਨਾਲ ਤੁਸੀਂ ਕੀਤਾ, ਕਿੱਥੇ ਲੇਖਾ ਦਿਓਗੇ? ਜਿੰਨਾ ਗੰਦ ਇਸ ਵਕਤ ਸੋਸ਼ਲ ਮੀਡੀਆ ਤੇ ਹੈਗਾ, ਉਹ ਜਿਹੜਾ ਸੁਖਰਤੀਆ ਫੜਿਆ ਗਿਆ, ਉਹ ਕੁੜੀ ਹਲੇ ਵੀ ਹੈਗੀ ਆ, ਉਹ ਸਾਰਾ ਕੁਝ ਔਨ ਰਿਕਾਰਡ ਪਿਆ। ਓਨਾ ਗੰਦ ਕਿਸੇ ਨੇ ਬੋਲਿਆ? ਆ ਪ੍ਰੋਡਿਊਸਰ ਨੇ ਕੀ ਕੁਛ ਕੀਤਾ, ਉਹਦੇ ਵੱਲ ਮੂੰਹ ਹੋਇਆ ਤੁਹਾਡਾ? ਮਾੜੇ ਦੀ ਜਨਾਨੀ ਸਭ ਦੀ ਭਾਬੀ ਬਣ ਜਾਂਦੀ ਹੈ, ਇਹ ਸਭ ਨੂੰ ਪਤਾ ਹੈ। ਤੁਸੀਂ ਇਹ ਜਿਹੜਾ ਕਾਰਾ ਕੀਤਾ ਨਾ, ਇਹ ਮਰਦਾਂ ਵਾਲਾ ਕੰਮ ਨਹੀਂ, ਇਹ ਸੂਰਮਿਆਂ ਵਾਲਾ ਕੰਮ ਨਹੀਂ, ਬੁਜ਼ਦਲਾਂ ਵਾਲਾ ਕੰਮ ਹੈ ਇਹ। ਔਰ ਪੂਰੀ ਕੌਮ ਦੇ ਮੱਥੇ ਤੇ ਕਲੰਕ ਹੈ। ਕਿਹਾ ਕਰਨਗੇ ਵੀ ਆ ਸਿੱਖ ਕੌਮ ਦੇ ਵਿੱਚ ਨੀਲੇ ਚੋਲਿਆਂ ਵਾਲੇ ਜਨਾਨੀਆਂ ਨੂੰ, ਔਰਤਾਂ ਨੂੰ ਮਾਰਨ ਵਾਲੇ ਯੋਧੇ ਨੇ। ਔਰ ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ, ਇਹ ਅੰਮ੍ਰਿਤਪਾਲ ਮਹਿਰੋਂ ਜਿਹਨੂੰ ਵੀ ਧਮਕੀ ਦਿੰਦਾ ਮੈਨੂੰ ਫੋਨ ਕਰਿਓ, ਇਹਨੂੰ ਬਣਾਵਾਂਗੇ ਬੰਦੇ ਦਾ ਪੁੱਤ। ਜਿੱਥੇ ਮਰਜ਼ੀ ਟਾਈਮ ਪਾਉਣਾ ਟਾਈਮ ਪਾ ਲਈ, ਜਿੱਥੇ ਮਰਜ਼ੀ ਕਹੀਂ ਉੱਥੇ ਖੜ ਕੇ ਗੱਲ ਕਰਾਂਗੇ। ਪਰ ਤੈਨੂੰ ਪਹਿਲਾਂ ਪੁੱਛਾਂਗੇ ਬੰਦਿਆਂ ਵਿੱਚ ਬਹਾ ਕੇ ਵੀ ਉਹ ਕੁੜੀ ਨੂੰ ਕਿਉਂ ਮਾਰਿਆ। ਜੇ ਤੁਸੀਂ ਗੰਦਗੀ ਸਾਫ਼ ਕਰਨੀ ਆ ਨਾ, ਪਹਿਲਾਂ ਜਿਹੜੇ ਆਪਣੇ ਗੁਰਦੁਆਰਿਆਂ ਵਿੱਚ ਆਹ ਦੜਬੇ ਦੇ ਵਿੱਚ ਇੱਕ ਚਿੱਟਾ ਵੇਚਦਾ ਗ੍ਰੰਥੀ ਫੜਿਆ ਅੱਜ, ਕੱਲ ਦੀ ਗੱਲ ਹੈ, ਉਧਰ ਮੂੰਹ ਹੋ ਗਿਆ ਤੁਹਾਡਾ? ਸ਼ਰਮ ਨਹੀਂ ਆਉਂਦੀ ਸਾਨੂੰ? ਕੀ ਗੱਲਾਂ ਕਰਨ ਲੱਗੇ ਹਾਂ ਅਸੀਂ? ਔਰ ਤੇਰੇ ਕੋਲੇ ਅਥਾਰਟੀ ਕੀ ਹੈ? ਪੰਜਾਬ ਇਕੱਲੇ ਸਿੱਖਾਂ ਦਾ? ਸਭ ਦਾ ਸਾਂਝਾ ਪੰਜਾਬ ਹੈ, ਸਭ ਦੇ ਹੱਥਾਂ ਵਿੱਚ ਫੋਨ ਹੈ, ਜਿਹਨੇ ਕੋਈ ਦੇਖਣਾ ਦੇਖੇ, ਨਹੀਂ ਦੇਖਣਾ ਨਾ ਦੇਖੇ। ਤੁਸੀਂ ਹੁੰਦੇ ਕੌਣ ਹੋ ਇਹ ਗੱਲ ਕਰਨ ਵਾਲੇ? ਮੈਂ ਹਿੱਕ ਠੋਕ ਕੇ ਕਹਿਣਾ ਕਿ ਉਹ ਕੁੜੀ ਨਾਲ ਧੱਕਾ ਹੋਇਆ, ਸਾਰੇ ਪਰਿਵਾਰ ਨੂੰ ਉਹ ਪਾਲਦੀ ਸੀ ਕਿ ਅਸੀਂ ਰੁਪਈਏ ਦੇ ਦਿੰਦੇ, ਘਰ ਬਣਾਉਂਦੇ। ਤੇਰੇ ਕੋਲ ਰੁਪਈਏ ਕਿੱਥੋਂ ਆਉਂਦੇ ਆ ਖਤੀੜੇ? ਤੂੰ ਰੁਪਈਏ ਕਿੱਥੋਂ ਲੈ ਕੇ ਆਉਣਾ? ਤੂੰ ਤਾਂ ਆਪ ਲੋਕਾਂ ਤੋਂ ਮੰਗ ਕੇ ਪੈਸੇ ਇਕੱਠੇ ਕਰਦਾ, ਬਲੈਕਮੇਲ ਕਰਕੇ ਤੂੰ ਪੈਸੇ ਇਕੱਠੇ ਕਰਦਾ। ਤੁਹਾਡੇ ਕੋਲ ਬੈਂਕ ਲੱਗੀ ਆ ਜਾਂ ਚਿੱਟਾ ਵੇਚਦੇ ਹੋ? ਇਦਾਂ ਹੀ ਤੁਹਾਡੇ ਕੋਲੇ ਲੋਕਾਂ ਦੀਆਂ ਉਗਰਾਹੀਆਂ ਕੀਤੀਆਂ ਹੋਈਆਂ ਪੈਸੇ ਇਕੱਠੇ ਹੁੰਦੇ ਆ। ਔਰ ਦੂਜੀ ਗੱਲ, ਸਾਡੇ ਜਿਹੜੇ ਕੌਮ ਦੇ ਚੌਧਰੀ ਨੂੰ ਬੇਨਤੀ ਕਰਨੀ ਚਾਹੁੰਦਾ, ਜਿਹੜੇ ਕਹਿੰਦੇ ਅੰਮ੍ਰਿਤਪਾਲ ਜਿੰਦਾਬਾਦ। ਅੰਮ੍ਰਿਤਪਾਲ ਮਹਿਰੋਂ ਨਾ ਕਥਾਵਾਚਕ ਹੈ, ਨਾ ਕਿਸੇ ਗੁਰੂ ਘਰ ਦਾ ਕੋਈ ਗ੍ਰੰਥੀ ਹੈ, ਨਾ ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਹੈ। ਇਹ ਗੁੰਡਾ ਅਨਸਰ ਨੇ। ਇਹ ਕਿਤੇ ਸਿਰੇ ਤੇ ਗੱਲ ਹੋਰ ਕਹਿਣੀ ਆ, ਸੁਣਿਓ, ਗੱਲ ਕੌੜੀ ਆ। ਜਦੋਂ ਇਹ ਕਹਿੰਦੇ ਨੇ ਨਾ ਕਿ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਅਟੈਕ ਹੋਇਆ, ਬਿਲਕੁਲ ਨਹੀਂ। ਇੰਡੀਆ ਦੀ ਆਰਮੀ ਨੇ ਜਿਹੜੇ ਅਕਾਲ ਤਖਤ ਤੇ ਖੂੰਖਾਰ ਗੁੰਡੇ ਬੈਠੇ ਸੀ, ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ।
ਉਹ ਖੂੰਖਾਰ ਜਿਹੜੇ ਗੁੰਡੇ ਸੀ ਭਿੰਡਰਾਂ ਵਾਲੇ ਦੇ ਚਮਚੇ ਜਾਂ ਭਿੰਡਰਾਂ ਵਾਲਾ, ਉਹਨਾਂ ਤੋਂ ਅਕਾਲ ਤਖਤ ਨੂੰ ਆਜ਼ਾਦ ਕਰਵਾਇਆ ਸੀ। ਤੇ ਇਹੀ ਅੰਮ੍ਰਿਤਪਾਲ ਮਹਿਰੋਂ ਵਰਗੇ ਜਿਹੜੇ ਪੂਲੇ ਦੀ ਰੀਸ ਕਰਦੇ ਆ। ਅੱਛਾ, ਇਹਦੀ ਵੀਡੀਓ ਜਦੋਂ ਆਈ ਨਾ, ਇਹ ਪੂਰਾ ਡਰਿਆ ਹੋਇਆ। ਮਤਲਬ ਹੁਣ ਦੁਬਾਰੇ ਜਿਹੜੀ ਵੀਡੀਓ ਪਾਈ ਆ ਕਿ ਅਸੀਂ ਪੰਜਾਬ ਦੀ ਗੰਦਗੀ ਸਾਫ਼ ਕਰਨੀ ਹੈ, ਵੀ ਲੋਕ ਥੋੜਾ ਬਹੁਤਾ ਮੇਰੇ ਹਮਦਰਦ ਬਣਨ, ਮੇਰੇ ਜਾਣੀ ਕਿ ਪਿੱਛੇ ਖੜਨ, ਵੀ ਹਵਾ ਬਣ ਜੇ। ਪਰ ਲੋਕਾਂ ਨੂੰ ਪਤਾ ਨਹੀਂ ਵੀ ਜਿਹਨਾਂ ਨੇ ਜੂਨ ਚੁਰਾਸੀ ਦਾ ਅੱਤਵਾਦ ਦਾ ਦੌਰ ਦੇਖਿਆ, ਉਦੋਂ ਇਹੋ ਜਿਹੀਆਂ ਕਤੀੜਾਂ ਨੇ ਰੌਲੇ ਪਾਏ ਸੀ, ਇਹ ਸ਼ਰੇਆਮ ਪਤਾ ਹੈ। ਔਰ ਜਿਹੜੀ ਵੀ ਕੋਈ ਕੁੜੀ Facebook ਤੇ ਜਾਂ Instagram ਤੇ ਜਾਂ YouTube channel ਤੇ ਕੋਈ ਵੀਡੀਓ ਪਾਉਂਦੀ ਹੈ, ਪਹਿਲੀ ਗੱਲ ਤਾਂ ਉਹਨਾਂ ਨੂੰ ਬੇਨਤੀ ਹੈ ਵੀ ਜਿਹੜੀ ਜੇ ਤੁਸੀਂ ਸਿੱਖ ਹੋਣ ਦੇ ਨਾਂ ਤੇ, ਪੰਜਾਬੀ ਹੋਣ ਦੇ ਨਾਂ ਤੇ ਕੋਈ ਵੀਡੀਓ ਪਾਉਂਦੇ ਹੋ, ਤੁਹਾਨੂੰ ਆਪਣੇ ਆਪ ਅਕਲ ਦੀ ਲੋੜ ਹੈ ਵੀ ਇਹੋ ਜਿਹੀ ਵੀਡੀਓ ਨਾ ਪਾਈਏ ਜਿਹੜੀ ਪਰਿਵਾਰਾਂ ਵਿੱਚ ਅਸੀਂ ਦੇਖ ਨਹੀਂ ਸਕਦੇ। ਇਹ ਜ਼ਰੂਰੀ ਹੈ। ਮੈਂ ਕਦੇ ਨਹੀਂ ਇਹ ਕਹਿੰਦਾ ਵੀ ਤੁਸੀਂ ਗੰਦ ਪਾਓ। ਅਸੀਂ ਤਾਂ ਇਹ ਕਹਿੰਦੇ ਵੀ ਜੇ ਕੋਈ ਸੁਣਦਾ ਉਹ ਸੁਣੀ ਜਾਵੇ, ਪਰ ਤੁਹਾਨੂੰ ਹੱਕ ਕੀ ਹੈ? ਤੁਹਾਡੇ ਕੋਲੇ ਕੋਈ ਕਾਨੂੰਨ, ਤੁਹਾਡੇ ਕੋਲੇ ਕੋਈ ਪੁਲਿਸ ਦਾ ਅਹੁਦਾ, ਤੁਸੀਂ ਕੋਈ ਲੀਡਰ ਹੋ ਜਿਹੜਾ ਲੋਕਾਂ ਨੂੰ ਤੁਸੀਂ ਇਹ ਤਾਂ ਮੂਰਖ ਬਣਾਉਣ ਲੱਗੇ ਹੋ। ਇੱਥੇ ਲਾਹਨਤ ਪੁਲਿਸ ਨੂੰ ਵੀ ਪੈਣੀ ਆ ਵੀ ਤੁਸੀਂ ਅੱਖਾਂ ਬੰਦ ਕਰਕੇ ਬੈਠੇ ਹੋ, ਬੰਦਾ ਸ਼ਰੇਆਮ ਧਮਕੀਆਂ ਦੇਈ ਜਾਂਦਾ।